ਸਰਦਾਰ ਗੁਰਪ੍ਰੀਤ ਸਿੰਘ, ਜਿਨ੍ਹਾਂ ਨੂੰ ਆਪਾਂ ਪਿਆਰ ਨਾਲ ਗੋਪਾ ਵੀ ਕਹਿੰਦੇ ਆ, ਉਹਨਾਂ ਦੇ ਗ੍ਰਹਿ ਵਿਖੇ ਇਕੱਠੇ ਹੋਏ ਸਾਡੇ ਡੱਲ ਪਿੰਡ ਦੇ ਤੇ ਖਾਸ ਕਰਕੇ ਸਾਡਾ ਬਹੁਤ ਹੀ ਵੱਡਾ ਜੋ ਗਰੁੱਪ ਆ, ਬਾਰਡਰ ਗਰੁੱਪ ਜਿਹਨੂੰ ਤੁਸੀਂ ਵੀ ਕਹਿੰਦੇ ਹੋ, ਉਹ ਸਾਰੇ ਵੀਰ ਇਕੱਠੇ ਹੋਏ ਆ। ਆਪਾਂ ਕੋਈ ਵੀ ਵਿਚਾਰ ਕਰਨ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਜੀ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਜੀਤ ਸਿੰਘ ਭੂਰਾ ਜੀ ਹਾਜ਼ਰ ਆ। ਡੱਲ ਵਾਲਿਓ, ਦੋ ਤਿੰਨ ਗੱਲਾਂ ਮੈਂ ਸਖਤ ਕਰਨੀਆਂ ਤੁਹਾਡੇ ਨਾਲ ਚ। ਸਭ ਤੋਂ ਪਹਿਲੀ ਗੱਲ, ਡੱਲ ਵਾਲਿਓ, ਤੁਹਾਡੇ ਨਾਲ ਧੁੰਨ ਸਾਹਿਬ ਜਦੋਂ ਵੀ ਗੱਲ ਕਰਦੇ ਆ, ਕਿਉਂਕਿ ਡੱਲ ਸਾਹਿਬ ਡੱਲ ਪਿੰਡ ਨੇ ਸਾਥ ਬਹੁਤ ਦਿੱਤਾ ਸ਼ੁਰੂ ਤੋਂ ਹੀ, ਦੋ ਹਜ਼ਾਰ ਬਾਰਾਂ ਤੋਂ ਪਹਿਲਾਂ ਦਾ ਡੱਲ ਪਿੰਡ ਵਾਲੇ ਧੁੰਨ ਸਾਹਿਬ ਨੂੰ ਆਪਣਾ ਘਰ ਦਾ ਮੈਂਬਰ ਸਮਝਦੇ ਆ। ਕੁਝ ਇੱਥੇ ਇੱਕ ਉੱਠ ਉੱਠ ਕੇ ਬੰਦੇ ਅਸੀਂ ਆਹ ਕਰਾ ਦਿਆਂਗੇ, ਉਹ ਕਰਾ ਦਿਆਂਗੇ, ਬਿਲਕੁਲ ਗਲਤ ਗੱਲ ਆ। ਕੰਮ ਕਰਾਉਣੇ ਸਰਕਾਰ ਨੇ, ਸਰਕਾਰ ਦਾ ਫਰਜ਼ ਬਣਦਾ, ਸਰਕਾਰ ਹੀ ਕਰਾਊਗੀ। ਇੱਕ ਵੀ ਪਿੰਡ ਦਾ ਕੰਮ ਨਹੀਂ ਹੋਊਗਾ, ਧੁੰਨ ਸਾਹਿਬ ਤੁਹਾਨੂੰ ਦੱਸਣਗੇ ਸਾਰੀ ਗੱਲ। ਬਾਕੀ ਜਿਹੜਾ ਗੁੰਮਰਾਹ ਪ੍ਰਚਾਰ ਕਰਦੇ ਆ ਭਰਾਓ, ਉਹਨਾਂ ਨੂੰ ਸਮਝਾਓ ਕਿ ਪਿੰਡ ਦਾ ਨੁਕਸਾਨ ਨਾ ਕਰੋ। ਜਿਹੜੇ ਕੰਮ ਪਿੰਡ ਦੇ ਰਹਿ ਗਏ, ਧੁੰਨ ਸਾਹਿਬ ਤੁਹਾਨੂੰ ਦੱਸਣਾ ਵਾ ਕਿ ਮੈਂ ਕੋਈ ਕੰਮ ਨਹੀਂ ਰਹਿਣ ਦੇਣਾ। ਤਗੜੇ ਹੋ ਗਏ। ਜਿਹੜੇ ਪਿੰਡ ਦੇ ਰਹਿੰਦੇ ਕੰਮ ਆ, ਬਹੁਤ ਕੰਮ ਰਹਿੰਦੇ ਆ ਤੇ ਬਹੁਤ ਹੋਏ ਆ, ਉਹ ਆਪਾਂ ਸੌ ਪਰਸੈਂਟ ਕੰਮ ਕਰੀਏ। ਡੱਲ ਵਾਲਿਓ, ਜ਼ਿੰਮੇਵਾਰੀ ਵੀ ਬਣਦੀ ਧੁੰਨ ਸਾਹਿਬ ਦੀ, ਇਹ ਨਹੀਂ ਮੈਂ ਕਹਿੰਦਾ, ਪਰ ਤਿੰਨ ਸਾਲ ਦਾ ਟਾਈਮ ਹੋ ਰਿਹਾ ਆਪਣੇ ਕੋਲ, ਉਸ ਤੋਂ ਬਾਅਦ ਇਲੈਕਸ਼ਨ ਹੋਣੀ ਆ।
ਗੱਲ ਬੀਏ ਸਾਹਿਬ ਜਿਹੜੀ ਕਰ ਰਹੇ ਸੀ, ਇਹ ਗੱਲ 'ਚ ਕੋਈ ਦੋ ਰਾਏ ਨਹੀਂ ਭਰਾਵੋ, ਕੰਮ ਸਰਕਾਰ ਕਰਦੀ ਹੁੰਦੀ ਆ। ਤੇ ਮੈਂ ਅਕਸਰ ਹੀ ਯੂਨੀਅਨ ਦੇ ਮੀਟਿੰਗਾਂ ਦੇ ਵਿੱਚ ਵੀ ਇਹ ਗੱਲ ਕਰਦਾ ਹੁੰਦਾ ਵਾਂ। ਚਲੋ ਮੈਂ ਕਿਸੇ ਨੂੰ ਮੇਨ ਇੱਕ ਗੱਲ ਹੈ ਕਿ ਕੋਈ ਜਮਾਤ ਮਾੜੀ ਨਹੀਂ ਹੁੰਦੀ, ਉਹਦੇ ਵਿੱਚ ਬੰਦੇ ਹੀ ਮਾੜੇ ਆਉਂਦੇ ਨੇ। ਹੁਣ ਅਸੀਂ ਜਦੋਂ ਗੱਲ ਕਰਦੇ ਆ ਲੀਡਰਾਂ ਦੀ, ਜਿਹੜੇ ਪਹਿਲੇ ਲੀਡਰ ਆ ਉਹਨਾਂ ਨੇ ਕੀ ਕੀਤਾ, ਮੈਂ ਤਾਂ ਹਰ ਸਟੇਜ ਤੇ ਇੱਕ ਗੱਲ ਕਰਦਾ ਹੁੰਦਾ, ਮੈਂ ਇੱਥੇ ਵੀ ਇੱਕ ਗੱਲ ਕਰੂੰਗਾ, ਬਾਰਡਰ ਦੀਆਂ ਗੱਲਾਂ ਵੀ ਕਰਨੀਆਂ ਨੇ, ਪਰ ਇੱਕ ਗੱਲ ਕਰੂੰਗਾ ਕਿ ਭਰਾਵੋ ਤੱਕੜੀ ਦੇ ਵਿੱਚ ਤੋਲੋ। ਜਿਹੜੇ ਪਹਿਲੇ ਲੀਡਰ ਸੀ ਉਹਨਾਂ ਨੇ ਕੀ ਕੀਤਾ ਵਾ ਤੇ ਤੁਹਾਡਾ ਜਿਹੜਾ ਹਲਕਾ ਵਿਧਾਇਕ ਹੋਣੇ ਆ ਮੌਜੂਦਾ ਸਰਦਾਰ Sarvan singh dhun, ਆਮ ਪਾਰਟੀ ਵੱਲੋਂ ਚੁਣੇ ਗਏ ਐਮਐਲਏ ਨੇ, ਉਹ ਕੀ ਕੰਮ ਕਰ ਰਹੇ ਨੇ। ਪਹਿਲੀਆਂ ਸਰਕਾਰਾਂ ਨੇ, ਤੁਹਾਡੇ ਵਿੱਚ ਵੀ ਪੀੜਤ ਬੈਠੇ ਹੋਣਗੇ, ਘਰਾਂ ਨਾਲ ਘਰ ਲੜਾ ਦਿੱਤੇ, ਚਾਚੇ ਤਾਇਆਂ ਨੂੰ, ਭਰਾਵਾਂ ਨੂੰ ਭਰਾਵਾਂ ਨਾਲ ਲੜਾ ਦਿੱਤਾ। ਐਮਐਲਏ ਦਾ ਕੰਮ ਕੀ ਹੁੰਦਾ ਵਾ ਕਿ ਸਾਂਝੇ ਕੰਮਾਂ ਦਾ ਵਿਕਾਸ ਕਰਨਾ। ਅੱਜ ਸਾਡਾ ਇਹਨਾਂ ਨੇ ਇੱਕ ਦਿਮਾਗ ਦੇ ਵਿੱਚ ਗੱਲ ਇਦਾਂ ਦੀ ਬਿਠਾ ਦਿੱਤੀ, ਮਾਈਂਡ ਸੈੱਟ ਕਰ ਦਿੱਤੇ ਆ, ਸਾਨੂੰ ਮੰਗਣਾ ਹੀ ਭੁਲਾ ਦਿੱਤਾ। ਅੱਜ ਅਸੀਂ ਮੰਗਦੇ ਉਹ ਜੀ ਫਲਾਣੇ ਐਂ ਵੱਟ ਕਰ ਦਿਓ ਜੀ, ਫਲਾਣੇ ਇਦਾਂ ਪਾਰ ਜਿਹੜਾ ਝੋਨਾ ਲੱਗ ਸਕਦਾ ਪਿੱਛੇ ਨਹੀਂ, ਉਹ ਪਹਿਲੋਂ ਦਸ ਦਿਨ ਸ਼ੁਰੂ ਹੋਊਗਾ। ਇਹ ਵੀ ਇੱਕ ਆਮ ਪਾਰਟੀ ਦੀ ਜਿਹੜੀ ਪ੍ਰਾਪਤੀ ਹੈ ਕੰਧਾਂ ਤਾਰ ਤੋਂ ਪਾਰ ਕਿਸਾਨਾਂ ਲਈ। ਫਿਰ ਜਿਹੜੇ ਆਪਣੇ ਪੈਸੇ ਮਿਲੇ ਆ ਆਪਾਂ ਨੂੰ, ਹਰ ਸਾਲ ਤੁਸੀਂ ਨਾਲ ਸਹਿਯੋਗ ਦਿੰਦੇ ਹੋ ਬਾਰਡਰ ਵਾਲਿਓ, ਆਪਾਂ ਨੂੰ ਕੋਰਟ ਜਾਣਾ ਪੈਂਦਾ ਸੀ। ਚੌਦਾਂ ਤੋਂ ਪੈਸੇ ਮਿਲਣੇ ਸ਼ੁਰੂ ਹੋਏ, ਹਰ ਵਾਰ ਕੋਰਟ ਤੋਂ ਕੋਰਟ ਪੈਸੇ ਮੰਗਾ ਦਿੰਦਾ ਸੀ ਸੈਂਟਰ ਤੋਂ, ਪੰਜਾਬ ਤੋਂ, ਪਰ ਪੰਜਾਬ ਪੈਸੇ ਵੰਡਦਾ ਨਹੀਂ। ਆਪਾਂ ਹਰ ਵਾਰੀ ਤੁਸੀਂ ਧਰਨਿਆਂ 'ਚ ਜਾਂਦੇ ਰਹੇ ਹੋ, ਪਰ ਪਹਿਲੀ ਵਾਰ ਐਮਐਲਏ ਸਾਹਿਬ ਹੋਇਆ, ਤੁਹਾਡੇ ਨਾਲ ਵੀ ਗੱਲ ਕਰਦੇ ਰਹੇ ਆ। ਮਾਨ ਸਾਹਿਬ ਨੇ ਬਿਨਾਂ ਕੋਰਟ ਜਾਣ ਤੋਂ ਸਾਨੂੰ ਕਿਹਾ ਵੀ ਐਤਕੀ ਤੁਹਾਨੂੰ ਕੋਰਟ ਨਹੀਂ ਜਾਣਾ ਪੈਂਦਾ, ਨਹੀਂ ਜਾਣਾ ਪਿਆ। ਸਾਡੇ ਬਾਈ ਦੇ ਪੈਸੇ ਆ ਗਏ ਆ। ਆ ਬਾਈ ਦੇ ਜਦੋਂ ਜੂਸੀ ਚਲ ਗਈ, ਤੇਈ ਦੇ ਵੀ ਪੈਸੇ ਡੀ ਸਾਹਿਬ ਦੇ ਕੋਲ ਆ ਗਏ ਨੇ। ਸੋ ਹੁਣ ਮੈਂ ਜਿਹੜੀ ਗੱਲ ਕਰਨ ਲੱਗਾ, ਆਪਾਂ ਕਰਨਾ ਕੀ ਐਮਐਲਏ ਸਾਹਿਬ, ਵੋਟਾਂ ਹੁਣ ਭੁਗਤਾ ਕੇ ਬਾਅਦ ਦੇ ਵਿੱਚ ਸੀਐਮ ਸਾਹਿਬ ਨਾਲ ਮੀਟਿੰਗ ਕਰਕੇ ਜਿਹੜੀ ਬਾਰਡਰ ਦੀ ਲਾਈਨ ਆ, ਜਿੱਦਾਂ ਬੀਐਸਐਫ ਦੀ ਇੱਕ ਵੱਖਰੀ ਲਾਈਨ ਆ, ਸਾਡੀ ਸਰਹੱਦ ਦੀ ਦੋ ਕਿਲੋਮੀਟਰ ਤੱਕ।
ਕਿਵੇਂ ਨੈਗੇਟਿਵ ਸਿਰਜਦੀਆਂ ਏਜੰਸੀਆਂ, ਕਿਵੇਂ ਤੁਹਾਡਾ ਉਹ ਚੈੱਕ ਕਰਦੀਆਂ ਵੀ ਬੰਦੇ ਕਿਹੜੇ ਕਿਹੜੇ ਗਰਮ ਖਿਆਲੀ, ਉਹ ਸਾਰੇ ਉਹ ਬਾਹਰ ਕੱਢ ਲੈਂਦੀਆਂ। ਇਸ ਤਰ੍ਹਾਂ ਹੀ ਕਰਕੇ ਇੱਕ ਇੱਕ ਬੰਦੇ ਦਾ ਡਾਟਾ ਉਹਨਾਂ ਕੋਲ ਆ ਜਾਂਦਾ ਵੀ ਆਹ ਬੰਦਾ ਫਲਾਨਾ ਹੈਗਾ। ਸੋ ਭਰਾਓ, ਸੋਚ ਸਮਝ ਤੋਂ ਕੰਮ ਲਿਆ ਕਰੋ। ਤੇ ਮੈਂ ਗੱਲ ਦੱਸਾਂ, ਜੇ ਸ਼ਹੀਦੀਆਂ ਵਾਲੇ ਬੰਨੇ ਕੋਈ ਗਿਣਨ ਤੇ ਆਜੂ ਤੇ ਕਿਸੇ ਦਿਨ ਮੇਰੇ ਨਾਲ ਗਿਣ ਕੇ ਗਿਣ ਲੈਣ, ਸਾਡੇ ਉਹਨਾਂ ਲੋਕਾਂ ਨਾਲੋਂ ਵੱਧ ਸ਼ਹੀਦ ਹੋਣਗੇ। ਉਹ ਬੰਨੇ ਵੀ ਕਿਤੇ ਬਹਿ ਕੇ ਗੱਲ ਕਰ ਲਾਂਗੇ। ਸੋ ਇਹ ਗੱਲਾਂ ਜਿਹੜੀਆਂ ਨਾ, ਜਿਹਦੀ ਚੀਚੀ ਤੇ ਚੀਰ ਨਹੀਂ ਆਇਆ ਉਹ ਕਹਿੰਦਾ ਮੈਂ ਕੌਮ ਦਾ ਜਰਨੈਲ ਆ। ਜਿਹਦੀ ਚੀਚੀ ਤੇ ਕਿਤੇ ਕਿਤੇ ਫੱਟ ਵੀ ਨਹੀਂ ਵੱਜਾ ਉਹ ਆਂਦਾ ਮੈਂ ਕੌਮ ਦਾ ਵੀ ਮੈਂ ਬੜਾ ਵੱਡਾ ਜਰਨੈਲ ਆ। ਤੇ ਜਿਨ੍ਹਾਂ ਦੇ ਮਰ ਗਏ ਉਹ ਉਹ ਕੌਣ ਆ ਬਈ? ਉਹ ਕੌਣ ਆ ਜਿਨ੍ਹਾਂ ਨੇ ਪਤਾ ਨਹੀਂ ਕਿੰਨੇ ਕਿੰਨੇ ਆਪਦੇ ਪੁੱਤ ਵਾਰਤੇ, ਭਰਾ ਵਾਰਤੇ, ਉਹਨਾਂ ਨੂੰ ਤੇ ਕਦੀ ਕਿਸੇ ਨੇ ਆ ਕੇ ਪੁੱਛਿਆ ਨਹੀਂ, ਕਦੀ ਪੰਜ ਰੁਪਈਏ ਰੱਖੇ ਕਿਸੇ ਨੇ ਕਿਸੇ ਦੇ ਹੱਥ ਤੇ। ਸੋ ਵੀਰੋ, ਜੇ ਅੱਜ ਪੰਜਾਬ ਦਾ ਭਲਾ ਹੋਣ ਡਿਆ ਤੇ ਆਪਾਂ ਪੰਜਾਬ ਦੇ ਭਲੇ ਦੀ ਗੱਲ ਕਰੀਏ। ਮੈਂ ਤੁਹਾਨੂੰ ਇਹੀ ਬੇਨਤੀਆਂ ਕਰਨ ਆਇਆ, ਤਕੜੇ ਹੋ ਕੇ। ਵਾਹਿਗੁਰੂ ਜੀ ਕੀ ਫਤਿਹ। ਭੂਰਾ ਸਾਹਿਬ ਆਂਦੇ ਤੁਹਾਨੂੰ ਸਭ ਗੱਲ ਦੇ ਢਿੱਲੇ ਜਿਹੇ ਚੱਲਣ ਡਏ ਆ। ਭੂਰਾ ਸਾਹਿਬ, ਇਹ ਕੰਮ ਤਾਂ ਵਾਹੀ ਤੋਂ ਵੀ ਔਖਾ। ਵੀਹ ਵੀਹ ਪ੍ਰੋਗਰਾਮ ਦਿਹਾੜੀ ਦੇ ਕੱਢਣੇ, ਬੋਲਣਾ, ਰਾਤ ਦੇ ਬਾਰਾਂ ਬਾਰਾਂ ਵੱਜ ਜਾਂਦੇ ਆ ਤੇ ਸਰੀਰ ਕਿਹੜਾ ਲੋਹੇ ਦਾ ਬਣਿਆ ਹੁੰਦਾ, ਸਾਰੀ ਦਿਹਾੜੀ ਚੱਲ ਸੋ ਚੱਲ ਹੀ ਰਹਿੰਦਾ। ਪਰ ਜਦੋਂ ਇਹ ਭਰਾ ਇੰਨੇ ਇੰਨੇ ਵੱਡੇ ਇਕੱਠ ਕਰਕੇ ਇੰਨੀ ਗਰਮੀ 'ਚ ਬੈਠੇ ਹੁੰਦੇ ਆ, ਫਿਰ ਇਹਨਾਂ ਨੂੰ ਵੇਖ ਕੇ ਸ਼ਕਤੀ ਮਿਲਦੀ ਹੈ, ਊਰਜਾ ਮਿਲਦੀ ਹੈ। ਨਾਲੇ ਜਿਹੜਾ ਡੱਲ ਪਿੰਡ ਹੈ, ਡੱਲ ਪਿੰਡ ਨਾਲ ਦਾ ਮੇਰਾ ਇੱਕ ਰੂਹ ਦਾ ਰਿਸ਼ਤਾ। ਇਹ ਨਗਰ ਹਮੇਸ਼ਾ ਭਰਾਵਾਂ ਵਰਗਾ ਪਿਆਰ ਇਸ ਨਗਰ ਚੋਂ ਮਿਲਦਾ। ਇਸ ਨਗਰ ਚੋਂ ਜਿੰਨੇ ਮੇਰੇ ਭਰਾ ਤੁਸੀਂ ਬੈਠੇ ਹੋ, ਇਹ ਮੇਰੇ ਨਾਲ ਕਈ ਵਾਰੀ ਗਰਮ ਵੀ ਹੋ ਜਾਂਦੇ ਆ, ਠੰਡੇ ਵੀ ਹੋ ਜਾਂਦੇ ਆ, ਤੇ ਇਹ ਇੱਕ ਪਿਆਰ ਦੀ ਨਿਸ਼ਾਨੀ ਹੁੰਦੀ ਹੈ ਜਦੋਂ ਇੰਨਾ ਮਾਣ ਸਤਿਕਾਰ ਜਿਹੜੇ ਪਿੰਡ ਵਿੱਚ ਹੋਵੇ। ਇਸ ਪਿੰਡ ਨੇ ਤਾਂ ਉਦੋਂ ਸਭ ਤੋਂ ਵੱਧ ਵੋਟਾਂ ਮੈਨੂੰ ਪਾਈਆਂ ਸੀ ਜਦੋਂ ਆਪਾਂ ਕੁਝ ਵੀ ਨਹੀਂ ਸੀ। ਜਦੋਂ ਪੀਪਲ ਪਾਰਟੀ ਵੱਲੋਂ ਇਲੈਕਸ਼ਨ ਲੜੀ ਸੀ, ਸਭ ਤੋਂ ਵੱਧ ਇਸ ਪਿੰਡ 'ਚੋਂ ਵੋਟਾਂ ਨਿਕਲੀਆਂ ਸੀ। ਮੈਂ ਹਮੇਸ਼ਾ ਇਸ ਪਿੰਡ ਦਾ ਰਿਣੀ ਰਿਹਾ। ਸਤਿਕਾਰਯੋਗ ਵੀਰੋ, ਗੱਲਾਂ ਸਿਰਫ ਇਹ ਸੋਚਣ ਤੇ ਵਿਚਾਰਨ ਵਾਲੀਆਂ ਕਿ ਮਸਾਂ ਹੀ ਪੰਜਾਬ।